ਦੁਨੀਆ ਭਰ ਦੇ ਬੀਜਾਂ ਦਾ backup bank Svalbard Global Seed Vault. ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ, Doaba Radio ਦਾ ਮੰਚ ਤੇ ਕਲਮ ਹੈ ਮਨਦੀਪ ਸਿੰਘ ਪੁਨੀਆ ਉਹਨਾਂ ਦੀ। ਗੱਲ ਵਿਸ਼ਵ ਸ਼ਾਂਤੀ ਦੀ ਹੋਵੇ ਜਾਂ ਫਿਰ ਵਾਤਾਵਰਨ ਸੁਰੱਖਿਆ ਦੀ, ਨਾਰਵੇ ਨੇ ਹਮੇਸ਼ਾ ਪਹਿਲ ਕਦਮੀਆਂ ਕੀਤੀਆਂ ਨੇ ਤੇ ਦੂਸਰੇ ਮੁਲਕਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਸਹਾਇਤਾ ਵੀ ਕੀਤੀ ਹੈ। ਤਕਰੀਬਨ ਤਿੰਨ ਲੱਖ ਪਚਾਸੀ ਹਜ਼ਾਰ ਦੋ ਸੌ ਸੱਤ ਵਰਗ ਕਿਲੋਮੀਟਰ ਖੇਤਰਫਲ ਵਾਲਾ ਇਹ ਖੂਬਸੂਰਤ ਵਾਦੀਆਂ ਦੇ ਨਾਲ ਘਿਰਿਆ ਇਹ ਦੇਸ਼ ਵਾਤਾਵਰਨ ਤਬਦੀਲੀ ਸੰਬੰਧੀ ਬਹੁਤ ਕਹਿੰਦੇ ਫਿਕਰਮੰਦ ਹੈ। ਜਲਵਾਯੂ ਜਾਂ ਇੱਥੋਂ ਦੇ ਧਰਾਤਲ ਦੇ ਕਾਰਨ ਖੇਤੀਬਾੜੀ ਨਾਰਵੇ ਦਾ ਵੱਡਾ ਕਿੱਤਾ ਨਹੀਂ ਹੈ, ਕਿਉਂਕਿ ਇੱਥੇ ਜ਼ਿਆਦਾ ਮੱਛੀ ਪਾਲਣ ਹੁੰਦਾ ਹੈ। ਦੁਨੀਆ ਦੀ ਸਭ ਤੋਂ ਬੇ ਬਿਹਤਰ ਫਿਸ਼ ਜਿਹੜੀ ਹੈ ਸਾਲਮਨ ਫਿਸ਼ ਦਾ ਵਪਾਰ ਕਰਦੇ ਨੇ ਤੇ ਬਾਕੀ ਤੇਲ ਓਇਲ ਇਹਨਾਂ ਦਾ ਭੰਡਾਰ ਹੈ। ਕਹਿੰਦੇ ਨੇ ਕਿ ਜਲਵਾਯੂ ਜਾਂ ਇੱਥੋਂ ਦੇ ਧਰਾਤਲ ਦੇ ਕਾਰਨ ਖੇਤੀਬਾੜੀ ਨਾਰਵੇ ਦਾ ਵੱਡਾ ਕਿੱਤਾ ਨਹੀਂ, ਪਰ ਫਿਰ ਵੀ ਕਿਸਾਨਾਂ ਇੱਥੇ ਹਰ ਕਿਸਮ ਦੀ ਫਸਲ ਪੈਦਾ ਕਰ ਲੈਂਦੇ ਨੇ ਕਿਸਾਨ ਜਿਹੜੇ ਨੇ। ਨਾਰਵੇ ਨੇ ਸੰਸਾਰ ਦੇ ਵਿੱਚ ਹੋ ਰਹੀ ਵਾਤਾਵਰਨ ਤਬਦੀਲੀ ਦੇ ਮੱਦੇਨਜ਼ਰ ਹੋਰ ਮੁਲਕਾਂ ਦੇ ਨਾਲ ਮਿਲ ਕੇ ਇੱਕ ਵਿਲੱਖਣ ਉਪਰਾਲਾ ਕੀਤਾ। ਉਹ ਹੈ ਸੰਸਾਰ ਦੇ ਬੀਜਾਂ ਦਾ ਇੱਕ ਜਗ੍ਹਾ ਭੰਡਾਰਨ ਜਾਂ ਬੈਕਅਪ। ਪੂਰੀ ਦੁਨੀਆ ਦੇ ਵਿੱਚ ਤਕਰੀਬਨ ਸਤਾਰਾਂ ਸੌ ਪੰਜਾਹ ਬੀਜ ਬੈਂਕ ਨੇ। ਇਹਨਾਂ ਸਾਰੇ ਬੀਜ ਬੈਂਕਾਂ ਵਾਸਤੇ ਇੱਕ ਬੈਕਅਪ ਜਿਹੜਾ ਹੈ ਬੀਜ ਬੈਂਕ ਹੈ, ਜਿਸ ਨੂੰ Svalbard Global Seed Vault ਕਿਹਾ ਜਾਂਦਾ ਹੈ। ਨਾਰਵੇ ਦੇ ਉੱਤਰ ਦੇ ਵਿੱਚ ਤਕਰੀਬਨ ਛੇ ਹਜ਼ਾਰ ਇੱਕ ਸੌ ਪੰਤਾਲੀ ਜਾਣੀ ਕਿ ਇਕਾਹਠ ਸੌ ਪੰਤਾਲੀ ਕਿਲੋਮੀਟਰ ਇਕਾਹਠ ਸੌ ਪੰਤਾਲੀ ਵਰਗ ਕਿਲੋਮੀਟਰ ਖੇਤਰਫਲ ਵਾਲੇ ਟਾਪੂਆਂ ਦੇ ਇੱਕ ਸਮੂਹ ਨੂੰ ਸਵਾਲਬਾਂਡ ਜਿਹੜਾ ਹੈ ਸਵਾਲਬਰਡ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜਿੱਥੋਂ ਦੀ ਆਬਾਦੀ ਤਕਰੀਬਨ ਦੋ ਹਜ਼ਾਰ ਅੱਠ ਸੌ ਚੁਰਾਸੀ ਹੈ। ਸਵਾਲਬਾਂਡ ਦੇ ਟਾਪੂ ਸਪਿਟਸਬਰਗ ਬਰਗਨ ਦੇ ਵਿੱਚ ਇੱਕ ਨਿੱਕੇ ਜਿਹੇ ਸ਼ਹਿਰ ਲਾ ਗਿਆਰ ਲਾ ਗਿਆਰ ਬਾਈਨ ਲਾ ਗਿਆਰ ਬਾਈਨ ਦੇ ਵਿੱਚ ਇਹ ਜਿਹੜਾ ਮੌਜੂਦ ਹੈ। ਦੁਨੀਆ ਦੇ ਸਾਰੇ ਖੁਰਾਕੀ ਫਸਲੀ ਬੀਜਾਂ ਦਾ ਅੰਤਰਰਾਸ਼ਟਰੀ ਬੈਕਅਪ ਸਟੋਰ ਹੈ। ਇਹ ਪ੍ਰਬੰਧ ਕਿਸੇ ਵੀ ਕਿਸਮ ਦੀ ਕੁਦਰਤੀ ਆਫਤ, ਯੁੱਧ ਜਾਂ ਕਿਸੇ ਵੱਡੀ ਘਟਨਾ ਦੁਰਘਟਨਾ ਦੇ ਕਾਰਨ ਹੋ ਸਕਣ ਵਾਲੀ ਫਸਲੀ ਤਬਾਹੀ ਦੀ ਸੂਰਤ ਦੇ ਵਿੱਚ ਬੀਜਾਂ ਨੂੰ ਸ਼ੁਰੂਆਤੀ ਜਿਹੜਾ ਸ਼ੁਰੂਆਤ ਰੱਖ ਕੇ ਦੁਬਾਰਾ ਉਗਾਉਣ ਦੇ ਮਕਸਦ ਦੇ ਨਾਲ ਕੀਤਾ ਗਿਆ।
ਉਦਾਹਰਨ ਵਜੋਂ ਜੇ ਦੇਖਿਆ ਜਾਵੇ, ਸੀਰੀਆ ਦੇ ਵਿੱਚ ਘਰੇਲੂ ਯੁੱਧ ਦੇ ਕਾਰਨ I C A R D A ਯਾਨੀ ਕਿ International Centre for Agriculture Research in Dry Area Syria ਸਥਿਤ ਆਪਣੇ ਜੀਨ ਜਿਹੜੇ ਨੇ ਬੈਂਕਾਂ ਨੂੰ ਕਾਇਮ ਰੱਖਣ 'ਚ ਅਸਫਲ ਰਹੀ ਸੀ। ਇਸੇ ਨੇ ਹੀ ਬਾਅਦ ਦੇ ਵਿੱਚ Svalbard global seed vault ਵਿੱਚ ਪਏ ਆਪਣੇ ਬੈਕਅਪ ਦੇ ਨਮੂਨਿਆਂ ਨੂੰ ਜਿਹੜਾ ਵਾਪਸ ਲੈ ਕੇ ਖੇਤੀ ਬਹਾਲ ਕੀਤੀ ਹੈ। ਸੀਡ ਵਾਲਟ ਦਾ ਪ੍ਰਬੰਧ ਜਿਹੜਾ ਹੈ ਨਾਰਵੇ ਦੀ ਸਰਕਾਰ, ਫਸਲ ਟਰਸਟ ਤੇ ਨੋਰਡਿਕ ਜੈਨੇਟਿਕ ਰਿਸੋਰਸ ਸੈਂਟਰ ਵੱਲੋਂ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਨਾਰਵੇ ਸਰਕਾਰ ਬੀਜ ਵਾਲਟ ਦੀ ਮਾਲਕ ਹੈ। ਫਸਲ ਟਰਸਟ ਚੱਲ ਰਹੇ ਕਾਰਜਾਂ ਦੇ ਲਈ ਫੰਡ ਮੁਹੱਈਆ ਕਰਦਾ ਹੈ ਤੇ ਜਮ੍ਹਾਂ ਕਰਤਾਵਾਂ ਨੂੰ ਮਾਲ ਦੀ ਤਿਆਰੀ ਦੇ ਵਿੱਚ ਵਿੱਤੀ ਸਹਾਇਤਾ ਵੀ ਦਿੰਦਾ ਹੈ। ਨੋਰਡਿਕ ਜੈਨੇਟਿਕ ਸੈਂਟਰ ਬੀਜਾਂ ਦੇ ਡਾਟਾਬੇਸ ਨੂੰ ਸੰਭਾਲਣ ਦਾ ਵੀ ਕੰਮ ਕਰਦਾ ਹੈ। ਹਰ ਬੀਜ ਜਮ੍ਹਾਂਕਰਤਾ ਤੇ ਆਪਣੇ ਬੀਜਾਂ ਦੀ ਮਾਲਕ ਹੈ ਤੇ ਨਾਰਵੇ ਸਰਕਾਰ ਜਾਂ ਦੂਸਰੇ ਟਰਸਟ ਉਸ ਉੱਪਰ ਮਾਲਕੀ ਨਹੀਂ ਜਤਾ ਸਕਦੇ ਨੇ। ਇਸ ਤੋਂ ਇਲਾਵਾ ਹੋਰ ਕੋਈ ਵੀ ਖੋਜਕਰਤਾ ਬੀਜਾਂ ਤੱਕ ਸਿਰਫ ਬੀਜ ਮਾਲਕ ਦੀ ਇਜਾਜ਼ਤ ਦੇ ਨਾਲ ਹੀ ਪਹੁੰਚ ਕਰ ਸਕਦੇ ਨੇ, ਨਾ ਕਿ ਨਾਰਵੇ ਸਰਕਾਰ ਜਾਂ ਬੀਜ ਵਾਲਟ ਦੀ ਆਗਿਆ ਦੇ ਨਾਲ। ਅਸਲ ਦੇ ਵਿੱਚ Svalbard global seed vault ਦੀ ਸ਼ੁਰੂਆਤ ਉੱਨੀ ਸੌ ਚੁਰਾਸੀ 'ਚ ਹੋਈ ਸੀ। ਨੋਰਡਿਕ ਜੀਨ ਬੈਂਕ ਯਾਨੀ ਕਿ ਤਕਰੀਬਨ ਚਾਲੀ ਸਾਲ ਪਹਿਲਾਂ ਅੱਜ ਤੋਂ। ਹੁਣ ਜਿਹੜਾ ਇਸ ਨੂੰ ਨੋਰਡਜ਼ੈਨ ਨੇ ਇਹਦੀ ਜਿਹੜੀ ਸ਼ੁਰੂਆਤ ਕੀਤੀ ਸੀ, ਜਦ ਉਹਨਾਂ ਨੇ ਸਪਿਟਸਬਰਗ ਬਰਗਨ ਦੀ ਇੱਕ ਪੁਰਾਣੀ ਕੋਲੇ ਦੀ ਖਾਣ ਜਿਹੜੀ ਸੀ ਉਹਦੇ ਵਿੱਚ ਜੰਮੇ ਹੋਏ ਬੀਜਾਂ ਦੇ ਜਰਮ ਪਲਾਜ਼ਮ ਨੂੰ ਸਟੋਰ ਕੀਤਾ, ਪਰ ਕੌਮਾਂਤਰੀ ਪੱਧਰ ਦੇ ਉੱਤੇ ਇਸ ਦੀ ਸ਼ੁਰੂਆਤ ਦੋ ਹਜ਼ਾਰ ਚਾਰ 'ਚ ਹੋਈ ਸੀ। ਪ੍ਰਸਿੱਧ ਅਮਰੀਕੀ ਖੇਤੀਬਾੜੀ ਵਿਗਿਆਨੀ ਤੇ ਕ੍ਰੋਪ ਟਰਸਟ ਦੇ ਡਾਇਰੈਕਟਰ ਕੈਰੀ ਫੋਲਰ ਨੇ ਕੌਮਾਂਤਰੀ ਖੇਤੀਬਾੜੀ ਖੋਜ ਜਿਹੜਾ ਕੇਂਦਰ ਹੈ ਉਹਦੇ ਨਾਲ ਮਿਲ ਕੇ ਸੀਡ ਵਾਲਟ ਦੇ ਵਿਕਾਸ ਦੇ ਲਈ ਮੁਹਿੰਮ ਚਲਾਈ ਸੀ। ਇਸ ਮੁਹਿੰਮ ਦੇ ਦੌਰਾਨ ਉਸਨੇ ਨਾਰਵੇ ਸਰਕਾਰ ਤੱਕ ਪਹੁੰਚ ਕੀਤੀ ਤੇ ਖੋਜ ਕਰਕੇ ਜਿਹੜਾ ਸਹਿਮਤੀ ਜਤਾਈ ਕਿ ਸਵਾਲਬਾਰਡ ਬੀਜਾਂ ਦਾ ਲੰਮੇ ਸਮੇਂ ਦੇ ਲਈ ਭੰਡਾਰਨ ਕਰਨ ਵਾਸਤੇ ਢੁਕਵਾਂ ਸਥਾਨ ਹੈ, ਕਿਉਂਕਿ ਅੰਡਰਗਰਾਉਂਡ ਬਣਿਆ ਹੋਇਆ ਸਾਰਾ ਜ਼ਮੀਨ ਦੇ ਥੱਲੇ ਹੈ, ਸਿਰਫ ਆ ਮੂਹਰਿਓਂ ਤੁਹਾਨੂੰ ਦੀਂਹਦਾ ਹੈ ਜਿਹੜਾ ਪਹਿਲਾਂ ਮੈਂ ਪੋਸਟਰ ਲਾਇਆ ਸੀ। ਸਾਲ ਦੋ ਹਜ਼ਾਰ ਚਾਰ ਦੇ ਵਿੱਚ ਹੀ ਕੁਝ ਕੌਮਾਂਤਰੀ ਪ੍ਰਕਿਰਿਆਵਾਂ ਮਗਰੋਂ ਨਾਰਵੇ ਸਰਕਾਰ ਨੇ ਸੀਡ ਵਾਲਟ ਦੇ ਲਈ ਲਗਭਗ ਪੰਤਾਲੀ ਮਿਲੀਅਨ ਕਰੋਨੇ, ਉੱਥੇ ਦਾ ਪੈਸਾ ਜਿਹੜਾ ਸਵੀਡਨ ਦੇ ਨਾਲ ਮੇਲ ਖਾਂਦਾ ਹੈ, ਕਰੋਨ ਚੱਲਦੇ ਨੇ, ਪੰਤਾਲੀ ਮਿਲੀਅਨ ਕਰੋਨੇ ਫੰਡ ਦੇ ਕੇ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਸੀ। ਇਸ ਦਾ ਨੀਂਹ ਪੱਥਰ ਨਾਰਵੇ, ਸਵੀਡਨ, ਫਿਨਲੈਂਡ, ਡੈਨਮਾਰਕ ਤੇ ਆਈਸਲੈਂਡ ਦੇ ਪ੍ਰਧਾਨ ਮੰਤਰੀ ਮੰਤਰੀਆਂ ਨੇ ਸਾਂਝੇ ਤੌਰ ਦੇ ਉੱਤੇ ਰੱਖਿਆ ਸੀ, ਕਿਉਂਕਿ ਜਿਹੜਾ ਡੈਨਮਾਰਕ ਵੀ ਹੈ ਖੇਤੀ ਪ੍ਰਧਾਨ ਜਿਹੜਾ ਹੈ ਇਹ ਦੇਸ਼ ਹੈ, ਵੱਡੇ ਪੱਧਰ ਦੇ ਉੱਤੇ ਖੇਤੀ ਹੁੰਦੀ ਹੈ ਤੇ ਆਪਣਾ ਲੋਹਾ ਮੁਲਕਾਂ 'ਚ ਬਣਾਉਂਦਾ ਹੈ।
ਸਪੀਟਰਸ ਬਰਗਨ ਟਾਪੂ ਉੱਪਰ ਬਣਿਆ ਇਹ ਬੀਜ ਵਾਲਟ ਸਮੁੰਦਰੀ ਤਲ ਤੋਂ ਚਾਰ ਸੌ ਤੀਹ ਫੁੱਟ ਉਚਾਈ ਉੱਪਰ ਬਣਾਇਆ ਗਿਆ ਹੈ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਸਵੀਡਨ ਚਾਹੇ ਫਿਨਲੈਂਡ ਦੀ ਗੱਲ ਆਉਂਦੀ ਹੈ, ਇਹ ਹਰ ਜਿਹੜਾ ਆਉਣ ਵਾਲੀਆਂ ਪਰੇਸ਼ਾਨੀਆਂ, ਤੰਗੀਆਂ ਨੇ, ਮੁਸੀਬਤਾਂ ਨੇ ਜਾਂ ਕੁਦਰਤੀ ਕਰੋਪ ਕੁਝ ਵੀ ਹੈ, ਉਹਨਾਂ ਨੂੰ ਨਜਿੱਠਣ ਦੇ ਲਈ ਪਹਿਲਾਂ ਹੀ ਆਪਣੀ ਪਲੈਨਿੰਗ ਤਿਆਰ ਰੱਖਦਾ ਹੈ। ਜੇਕਰ ਅੱਜ ਕੱਲ੍ਹ ਪਰਸੋਂ ਨੂੰ ਦੁਨੀਆ ਖਤਮ ਵੀ ਹੋ ਜਾਂਦੀ ਹੈ ਤਾਂ ਇਸ ਬੈਂਕ ਦੇ ਵਿੱਚ ਜੋ ਕੁਝ ਪਿਆ ਹੈ ਉਹ ਦੁਬਾਰਾ ਸਬਜ਼ੀਆਂ, ਫੁੱਲ ਜਾਂ ਉਹ ਸਾਰੀ ਕਾਸ਼ਤ ਕੀਤੀ ਜਾ ਸਕਦੀ ਹੈ। ਇੱਕ ਤਰ੍ਹਾਂ ਦਾ ਪੋਜ਼ੀਟਿਵ ਪੁਆਇੰਟ ਵੀ ਹੈ, ਪਰ ਦੂਸਰੇ ਪਾਸੇ ਕਿਤੇ ਨਾ ਕਿਤੇ ਇਸ ਚੀਜ਼ ਦੇ ਨਾਲ ਰਲਾ ਕੇ ਇਸ ਨੂੰ ਬਦਨਾਮ ਵੀ ਕੀਤਾ ਜਾਂਦਾ ਜਾਂ ਸਮਝਿਆ ਵੀ ਜਾਂਦਾ ਹੈ ਕਿ ਦੁਨੀਆ ਭਰ ਦੇ ਜਿੰਨੇ ਵੀ ਦੇਸੀ ਬੀਜ ਨੇ ਸਾਰਾ ਇੱਥੇ ਸਟੋਰ ਕਰ ਰਹੇ ਨੇ। ਭਾਵੇਂ ਕਿੰਨੀ ਵੀ ਬਰਫ਼ ਪਿਘਲ ਜਾਵੇ, ਇੰਨੀ ਉਚਾਈ ਤੇ ਹੋਣ ਕਰਕੇ ਪਾਣੀ ਦੀ ਮਾਰ ਤੋਂ ਵੀ ਬਚ ਕੇ ਸਮਰੱਥ ਰਹਿੰਦਾ ਹੈ। ਵੀਹ ਸੌ ਸੋਲਾਂ ਦੇ ਵਿੱਚ ਗਰਮੀ ਤੇ ਭਾਰੀ ਬਾਰਿਸ਼ ਦੇ ਕਾਰਨ ਇਸ ਦੇ ਪ੍ਰਵੇਸ਼ ਦੇ ਦੁਆਰ 'ਚ ਪਾਣੀ ਵੜ ਗਿਆ ਸੀ। ਇਹ ਪਾਣੀ ਕੁਝ ਮੀਟਰ ਤੱਕ ਜਾਣ ਤੋਂ ਪਹਿਲਾਂ ਹੀ ਜੰਮ ਗਿਆ, ਜਿਸ ਦੇ ਕਾਰਨ ਵੀਹ ਸੌ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਇਮਾਰਤ ਨੂੰ ਹੋਰ ਵੀ ਸੁਰੱਖਿਅਤ ਕਰਕੇ ਯਕੀਨੀ ਬਣਾਇਆ ਗਿਆ ਕਿ ਭਵਿੱਖ ਦੇ ਵਿੱਚ ਅਜਿਹਾ ਖਤਰਾ ਪੈਦਾ ਨਾ ਹੋ ਸਕੇ। ਇਸ ਤੋਂ ਇਲਾਵਾ ਇਸ ਜਗ੍ਹਾ ਦਾ ਤਾਪਮਾਨ ਕੌਮਾਂਤਰੀ ਪੱਧਰ ਦੇ ਉੱਤੇ ਜਿਹੜਾ ਬੀਜਾਂ ਦੇ ਲਈ ਸਿਫਾਰਸ਼ ਕੀਤੇ ਤਾਪਮਾਨ ਦੇ ਮਾਪਦੰਡ ਉੱਪਰ ਹੀ ਜਿਹੜਾ ਖਰਾ ਖਰਾ ਉਤਰਦਾ ਹੈ। ਇਹ ਇੰਨਾ ਢੁਕਵਾਂ ਜਗ੍ਹਾ ਹੈ ਕਿ ਇਸ ਅੰਦਰ ਭੰਡਾਰ ਕੀਤੇ ਬੀਜ ਸੈਂਕੜੇ ਸਾਲਾਂ ਤੱਕ ਸੁਰੱਖਿਅਤ ਰਹਿ ਸਕਦੇ ਨੇ। ਇੱਥੋਂ ਤੱਕ ਕਿ ਕੁਝ ਬੀਜ ਤਾਂ ਹਜ਼ਾਰਾਂ ਸਾਲਾਂ ਤੱਕ ਵੀ ਸੁਰੱਖਿਅਤ ਰਹਿ ਸਕਦੇ ਹੈ। ਸੀਡ ਵਾਲਟ ਛੱਬੀ ਫਰਵਰੀ ਦੋ ਹਜ਼ਾਰ ਅੱਠ ਨੂੰ ਖੋਲ੍ਹਿਆ ਗਿਆ, ਜਿਸ ਦੇ ਦੌਰਾਨ ਪਹਿਲੇ ਨੱਬੇ ਹਜ਼ਾਰ ਤੋਂ ਵੱਧ ਫਸਲਾਂ ਦੇ ਬੀਜ ਸੁਰੱਖਿਅਤ ਰੱਖੇ ਗਏ। ਸੀਡ ਵਾਲਟ ਨੇ ਵੀਹ ਸੌ ਇੱਕੀ ਤੱਕ ਦਸ ਲੱਖ ਇਕਿਆਸੀ ਹਜ਼ਾਰ ਛੱਬੀ ਵੱਖ-ਵੱਖ ਖੁਰਾਕੀ ਫਸਲਾਂ ਦੇ ਨਮੂਨੇ ਸੁਰੱਖਿਅਤ ਕਰ ਲਏ, ਜੋ ਕਿ ਤੇਰ੍ਹਾਂ ਹਜ਼ਾਰ ਸਾਲ ਤੋਂ ਵੱਧ ਦੇ ਖੇਤੀਬਾੜੀ ਇਤਿਹਾਸ ਦਾ ਪ੍ਰਗਟਾਵਾ ਕਰਦੇ ਨੇ। ਅੱਜ ਦੀਆਂ ਜਗ੍ਹਾ ਤੋਂ ਲੈ ਕੇ ਅੱਜ ਦੇ ਅੱਜ ਦੀ ਤਾਰੀਖ ਤੋਂ ਲੈ ਕੇ ਪਿੱਛੇ ਤੇਰ੍ਹਾਂ ਹਜ਼ਾਰ ਸਾਲ ਚਲੇ ਜਾਈਏ, ਉਹ ਵੀ ਬੀਜ ਤੁਹਾਨੂੰ ਲੱਭ ਜਾਣਗੇ ਜਿਹੜੇ ਅੱਜ ਤੋਂ ਤੇਰ੍ਹਾਂ ਹਜ਼ਾਰ ਸਾਲ ਪਹਿਲਾਂ ਬੀਜ ਜਿਹੜਾ ਬੀਜਿਆ ਸੀ। ਸੀਡ ਵਾਲਟ ਦੇ ਵਿੱਚ ਕੁੱਲ ਬੀਜਾਂ ਦੀ ਗਿਣਤੀ ਦੋ ਕਰੋੜ ਤੋਂ ਵੱਧ ਹੈ ਤੇ ਇਸ ਦੇ ਵਿੱਚ ਕਿਸੇ ਵੀ ਕਿਸਮ ਦੇ ਜੈਨੇਟਿਕ ਤੌਰ ਦੇ ਉੱਤੇ ਸੋਧੇ ਬੀਜਾਂ ਨੂੰ ਭੰਡਾਰ ਕਰਨ ਦੀ ਮਨਾਹੀ ਹੈ, ਯਾਨੀ ਕਿ ਉਹਨੂੰ ਮੋਡੀਫਾਈ ਨਹੀਂ ਕੀਤੇ ਹੋਏ, ਐਨ ਸ਼ੁੱਧ ਦੇਸੀ ਬੀਜ, ਜਿਵੇਂ ਕਿ ਜ਼ਿਕਰ ਕੀਤਾ ਪਹਿਲਾਂ, ਚਾਹੇ ਉਹ ਆਪਣੇ ਪੰਜਾਬ ਦੀ ਮੱਕੀ ਦੀ ਗੱਲ ਆਉਂਦੀ ਹੈ, ਦੇਸੀ ਹਿਮਾਚਲ ਦੀ ਮੱਕੀ ਬ ਮੱਕੀ ਬੜੀ ਮਿੱਠੀ ਤੇ ਮਸ਼ਹੂਰ ਹੈ। ਤੇ ਇਸੇ ਤਰ੍ਹਾਂ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿਹੜੀਆਂ ਪਹਿਲੀਆਂ ਪਹਿਲੇ ਬੀਜ ਸਨ, ਚਾਹੇ ਉਹ ਕਹਿ ਲਓ ਕਿ ਕਰੇਲਿਆਂ ਦੇ ਬੀਜ ਨੇ, ਚਾਹੇ ਉਹ ਦਾਲਾਂ ਦੇ ਬੀਜ ਨੇ, ਕਿਸੇ ਵੀ ਚੀਜ਼ ਦਾ ਵੀ ਉਹ ਤੁਹਾਨੂੰ ਮਿਲ ਜਾਣਗੇ ਇੱਥੇ। ਦੇਸੀ ਬੀਜ ਅਸਲੀ ਖਿੱਤੇ ਦੇ ਵਿੱਚ ਜੋ ਕੁਝ ਵੀ ਬੀਜਿਆ ਗਿਆ ਪਹਿਲਾਂ, ਕਦੇ ਉਹਨੂੰ ਮੋਡੀਫਾਈ ਨਹੀਂ ਕੀਤਾ ਜਾਂ ਉਹਨੂੰ ਖਾਦ ਵਗੈਰਾ ਐਕਸਟਰਾ ਨਹੀਂ ਪਾਈ, ਸਪਰੇਆਂ ਨਹੀਂ ਮਾਰੀਆਂ, ਉਹ ਐਨ ਸ਼ੁੱਧ ਬੀਜ ਨੇ।
ਸਾਲ ਵੀਹ ਸੌ ਇੱਕੀ ਤੱਕ ਕੁੱਲ ਸਤਾਸੀ ਜਮ੍ਹਾਂਕਰਤਾ ਆਪਣੀਆਂ ਫਸਲਾਂ ਦੇ ਨਮੂਨਿਆਂ ਨੂੰ ਇਸ ਬੀਜ ਵਾਲਟ ਦੇ ਵਿੱਚ ਸੁਰੱਖਿਅਤ ਕਰ ਚੁੱਕੇ ਨੇ। ਇਹਨਾਂ ਦੇ ਵਿੱਚ America, Germany, Canada, Australia, Sweden, Korea, Netherland, Colombia, Mexico, Syria ਤੇ ਸਵਿਟਜ਼ਰਲੈਂਡ ਪ੍ਰਮੁੱਖ ਨੇ। ਇਹਨਾਂ ਤੋਂ ਇਲਾਵਾ ਖੇਤੀਬਾੜੀ ਦੇ ਨਾਲ ਜੁੜੀਆਂ ਦੁਨੀਆ ਦੀਆਂ ਤਕਰੀਬਨ ਤਕਰੀਬਨ ਸਾਰੀਆਂ ਹੀ ਵੱਡੀਆਂ ਕੌਮਾਂਤਰੀ ਸੰਸਥਾਵਾਂ ਨੇ ਵੀ ਆਪਣੇ ਵੱਖ-ਵੱਖ ਬੀਜਾਂ ਨੂੰ ਇੱਥੇ ਸੁਰੱਖਿਅਤ ਕੀਤਾ ਹੋਇਆ। ਬੀਜ ਵਾਲਟ ਦੇ ਵਿੱਚ ਬੀਜਾਂ ਦਾ ਬੜੇ ਪੁਖਤਾ ਢੰਗ ਦੇ ਨਾਲ ਭੰਡਾਰਨ ਕੀਤਾ ਜਾਂਦਾ ਹੈ। ਬੀਜਾਂ ਦੇ ਲਈ ਇੱਕ ਖਾਸ ਕਿਸਮ ਦੀ ਏਅਰ ਟਾਈਟ ਐਲੇ ਐਲੂਮੀਨੀਅਮ ਥੈਲੀ ਦੀ ਵਰਤੋਂ ਹੁੰਦੀ ਹੈ। ਹਰ ਥੈਲੀ ਦੇ ਵਿੱਚ ਬੀਜਾਂ ਦੀ ਗਿਣਤੀ ਬੀਜਾਂ ਦੇ ਆਧਾਰ ਤੇ ਵੱਖ-ਵੱਖ ਹੁੰਦੀ ਹੈ, ਪਰ ਔਸਤਨ ਹਰੇਕ ਥੈਲੇ ਦੇ ਵਿੱਚ ਲਗਭਗ ਪੰਜ ਸੌ ਬੀਜ ਰੱਖੇ ਜਾਂਦੇ ਹੈ। ਸਵਾਲ ਸਵਾਲਬਾਰਡ ਬੀਜ ਵਾਲਟ ਨੂੰ ਸਭ ਤੋਂ ਵਧੀਆ ਖੋਜ ਦੇ ਵਜੋਂ ਨਾਰਵੀਜਨ, ਯਾਨੀ ਕਿ ਨਾਰਵੇ ਦੇ ਲੋਕ ਜਿਹੜੇ ਨੇ, ਨਾਰਵੇਜੀਅਨ ਲਾਈਟਿੰਗ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾ ਚੁੱਕਿਆ। ਨਾਰਥ ਜਿਹੜੀਆਂ ਲਾਈਟ ਨੇ ਨਾ, ਔਰਾ ਬਣਦਾ ਹੈ, ਉਹਦੀ ਗੱਲ ਹੈ ਇਹ ਸਾਰਾ, ਕਿਉਂਕਿ ਨਾਰਥ ਜਿਵੇਂ ਕਿ ਸਵੀਡਨ, ਫਿਨਲੈਂਡ, ਨਾਰਵੇ ਇਕੱਠਾ ਹੋ ਜਾਂਦਾ ਹੈ, ਬਹੁਤ ਉੱਚੀ ਜਗ੍ਹਾ ਦੇ ਉੱਤੇ ਬਣਿਆ ਜਿੱਥੇ ਬਰਫ਼ ਪਈ ਰਹਿੰਦੀ ਹੈ। ਪ੍ਰੋਜੈਕਟ ਮੈਨੇਜਮੈਂਟ ਇੰਸਟੀਚਿਊਟ ਵੱਲੋਂ ਇਸ ਨੂੰ ਪਿਛਲੇ ਪੰਜਾਹ ਸਾਲਾਂ ਦੇ ਦਸਵੇਂ ਸਭ ਤੋਂ ਵੱਧ ਪ੍ਰਭਾਵਸ਼ਾਲੀ ਪ੍ਰੋਜੈਕਟਾਂ ਦਾ ਦਰਜਾ ਦਿੱਤਾ ਗਿਆ। ਇਸ ਤੋਂ ਇਲਾਵਾ ਇਹ ਨੈਟਫਲਿਕਸ ਨੈਟਫਲਿਕਸ ਦੀਆਂ ਬਹੁਤ ਸਾਰੀਆਂ ਸੀਰੀਜ਼ ਦੇ ਵਿੱਚ, ਵੱਖ-ਵੱਖ ਦਸਤਾਵੇਜ਼ੀ ਫਿਲਮਾਂ ਦੇ ਵਿੱਚ ਵੀ ਦਿਖਾਇਆ ਜਾ ਚੁੱਕਿਆ ਹੈ। ਦੁਨੀਆ ਦੇ ਵਿੱਚ ਤਕਰੀਬਨ ਸਤਾਰਾਂ ਸੌ ਪੰਜਾਹ ਬੀਜ ਬੈਂਕ ਨੇ ਤੇ ਇਹਨਾਂ ਸਾਰੇ ਬੀਜ ਬੀਜ ਬੈਂਕਾਂ ਵਾਸਤੇ ਇੱਕ ਬੈਕਅਪ ਬੀਜ ਬੈਂਕ ਹੈ, ਜਿਸ ਨੂੰ Svalbard global seed vault ਕਿਹਾ ਜਾਂਦਾ ਹੈ। ਇਹ ਨਾਰਵੇ ਦੇ ਉੱਤਰ ਦੇ ਵਿੱਚ ਸਥਿਤ ਦੀਪ ਸਮੂਹ ਸਵਾਲਬਾਰਡ ਦੇ ਟਾਪੂ ਸਪਿਟਸਬਰਗਨ ਦੇ ਵਿੱਚ ਇੱਕ ਨਿੱਕੇ ਜਿਹੇ ਸ਼ਹਿਰ 'ਚ ਬਣਿਆ ਹੈ। ਇਸ ਦੀ ਸ਼ੁਰੂਆਤ ਉੱਨੀ ਸੌ ਚੁਰਾਸੀ 'ਚ ਨੋਰਡਿਕ ਜੀਨ ਬੈਂਕ ਜਿਹੜਾ ਹੈ ਹੁਣ ਨੋਰਡ ਨੋਰਡਜੈਨ ਨੇ ਕੀਤੀ ਸੀ, ਜਦ ਉਹਨਾਂ ਨੇ ਸਪਿਟਸਬਰਗਨ ਦੀ ਇੱਕ ਪੁਰਾਣੀ ਕੋਲੇ ਦੀ ਖਾਨ ਦੇ ਵਿੱਚ ਜੰਮੇ ਹੋਏ ਬੀਜਾਂ ਦੇ ਜਰਮ ਪਲਾਜ਼ਮ ਨੂੰ ਜਿਹੜਾ ਸਟੋਰ ਕੀਤਾ, ਪਰ ਕੌਮਾਂਤਰੀ ਪੱਧਰ ਦੇ ਉੱਤੇ ਇਸ ਨੂੰ ਸ਼ੁਰੂਆਤੀ ਦੋ ਹਜ਼ਾਰ ਚਾਰ ਦੇ ਵਿੱਚ ਸ਼ੁਰੂਆਤ ਕੀਤੀ। ਪ੍ਰਸਿੱਧ ਅਮਰੀਕੀ ਖੇਤੀਬਾੜੀ ਵਿਗਿਆਨੀ ਤੇ ਕਰੋਟ ਕਰੌਪ ਟਰਸਟ ਦੇ ਡਾਇਰੈਕਟਰ ਕੈਰੀ ਫੋਲਰ ਨੇ ਕੌਮਾਂਤਰੀ ਖੇਤੀਬਾੜੀ ਖੋਜ ਕੇਂਦਰ ਦੇ ਨਾਲ ਮਿਲ ਕੇ ਸੀਡ ਵਾਲਟ ਦੇ ਵਿਕਾਸ ਦੇ ਲਈ ਮੁਹਿੰਮ ਚਲਾਈ। ਇਸ ਮੁਹਿੰਮ ਦੇ ਦੌਰਾਨ ਉਸਨੇ ਨਾਰਵੇ ਸਰਕਾਰ ਤੱਕ ਪਹੁੰਚ ਵੀ ਕੀਤੀ ਤੇ ਖੋਜ ਕਰਕੇ ਸਹਿਮਤੀ ਜਤਾਈ ਕਿ ਸਵਾਲਬਾਰਡ ਬੀਜਾਂ ਦਾ ਲੰਮੇ ਸਮੇਂ ਦੇ ਲਈ ਭੰਡਾਰਨ ਕਰਨ ਵਾਸਤੇ ਢੁਕਵਾਂ ਜਿਹੜਾ ਸਥਾਨ ਹੈ। ਜੀ ਦੋਸਤੋ, ਇਹ ਹੈ ਜੀ ਦੁਨੀਆ ਦੇ ਵਿੱਚ ਜਿਨ੍ਹਾਂ ਚੀਜ਼ਾਂ ਤੋਂ ਅਸੀਂ ਬਹੁਤ ਪਰੇ ਹਾਂ, ਜੇ ਸੋਚ ਵੀ ਨਹੀਂ ਸਕਦੇ ਜੋ ਇਹ ਮੁਲਕ ਕਰ ਚੁੱਕੇ ਨੇ। ਦੁਨੀਆ ਭਰ ਦੇ ਬੀਜਾਂ ਦਾ backup bank Svalbard global seed vault.
ਲਿਖਤ ਸੀ ਮਨਦੀਪ ਸਿੰਘ ਪੁਨੀਆ ਉਹਨਾਂ ਦੀ ਕਲਮ ਦੇ ਵਿੱਚੋਂ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ ਤੇ ਤੁਹਾਡੇ ਲਈ ਜਿਹੜੀ ਤਸਵੀਰ ਵੀ ਸਾਂਝੀ ਕਰਦਾ ਜਾਂਦੇ ਜਾਂਦੇ, ਤੇ ਇਹਦੀ ਆਪਾਂ ਜਿਹੜੀ ਹੈ ਗੱਲ ਕੀਤੀ ਹੈ। ਚੰਗਾ ਲੱਗੇ ਤਾਂ ਜ਼ਰੂਰ ਸਾਂਝਾ ਕਰ ਦਿਓ। ਜਿਹੜੀ ਬਿਲਡਿੰਗ ਪਿੱਛੇ ਦੇਖ ਰਹੇ ਹੋ, ਇਹ ਸਿਰਫ ਤੇ ਸਿਰਫ ਅੰਦਰ ਜਾਣ ਦਾ ਰਸਤਾ ਹੈ ਤੇ ਬਾਹਰ ਨਿਕਲਣ ਦਾ। ਉਸ ਤੋਂ ਸਾਰੀ ਬਾਕੀ ਦੀ ਜਿੰਨੀ ਵੀ ਹੈ ਉਹ ਸਾਰੀ ਪਹਾੜੀ ਦੇ ਅੰਡਰਗਰਾਉਂਡ ਸਾਰਾ ਕੁਝ ਚੈਂਬਰ ਬਣਿਆ ਹੋਇਆ ਤੇ ਉਹਦੇ ਵਿੱਚ ਸਾਰਾ ਕੁਝ ਰੱਖਿਆ ਜਾਂਦਾ ਹੈ। ਖਾਸ ਤੌਰ ਦੇ ਉੱਤੇ ਫਿਨਲੈਂਡ ਦੇ ਵਿੱਚ ਆਮ ਘਰਾਂ ਦੇ ਵਿੱਚ ਵੀ ਜਿਹੜਾ ਜਦੋਂ ਫਰਿੱਜਾਂ ਨਹੀਂ ਹੁੰਦੀਆਂ ਸੀ ਤੇ ਇੱਥੇ ਇੱਕ ਕੁਦਰਤੀ ਤੌਰ ਦੇ ਉੱਤੇ ਫਰਿੱਜਾਂ ਜਿਵੇਂ ਕਿ ਅੰਡਰਗਰਾਉਂਡ, ਜਿਵੇਂ ਕਿ ਆਪਣੇ ਗਟਰ ਬਣਾਇਆ ਜਾਂਦਾ ਹੈ ਤੇ ਉੱਦਾਂ ਉਹਨੂੰ ਤਿਆਰ ਕਰਕੇ ਤੇ ਉਹਨੂੰ ਪੂਰਾ ਉੱਪਰ ਲੈਂਟਰ ਪਾ ਕੇ ਤਾਂ ਗਰਾਊਂਡ ਦੇ ਵਿੱਚ ਮੁੜ ਕੇ ਉੱਪਰ ਮਿੱਟੀ ਪਾ ਦਿੱਤੀ ਜਾਂਦੀ ਹੈ, ਉਹਦੇ ਮੂਹਰੇ ਡੋਰ ਲਾ ਦਿੱਤਾ ਜਾਂਦਾ ਹੈ। ਉਹੀ ਚੀਜ਼ ਇਹ ਬਣੀ ਹੋਈ ਹੈ ਤੇ ਨੈਚੁਰਲ ਤੌਰ ਦੇ ਉੱਤੇ ਹੀ ਇਹ ਠੰਡਾ ਰਹਿੰਦਾ ਹੈ। ਬਾਕੀ ਜਿਹੜਾ ਏਅਰ ਕੰਡੀਸ਼ਨ ਸਿਸਟਮ ਜਾਂ ਹੋਰ ਲੱਗਿਆ ਹੋਇਆ। ਤੇ ਜਦੋਂ ਫਿਨਲੈਂਡ ਦੇ ਵਿੱਚ ਵੀ ਪਹਿਲਾਂ ਫਰਿੱਜਾਂ ਨਹੀਂ ਹੁੰਦੀਆਂ ਸੀ ਤਾਂ ਇਸੇ ਤਰ੍ਹਾਂ ਹੀ ਜਿਹੜਾ ਉਹ ਚੀਜ਼ਾਂ ਫਰਿੱਜ ਦਾ ਜਿਹੜਾ ਲਾਭ ਲਿਆ ਜਾਂਦਾ ਸੀ ਤੇ ਕਦੇ ਵੀ ਚੀਜ਼ ਕੋਈ ਖਰਾਬ ਨਹੀਂ ਹੁੰਦੀ। ਜਿੰਨੀਆਂ ਵੀ ਗਰਮੀ ਦੇ ਵਿੱਚ ਚਾਹੇ ਤੁਸੀਂ ਚੀਜ਼ ਬਣਾਉਂਦੇ ਹੋ, ਚਾਹੇ ਦੁੱਧ ਦੀ ਸੰਭਾਲ ਕਰਨੀ ਹੈ, ਚਾਹੇ ਸਬਜ਼ੀਆਂ ਨੇ, ਫਲ ਨੇ, ਉਹ ਸਾਰਾ ਕੁਝ ਇਹਨਾਂ 'ਚ ਚੈਂਬਰਾਂ ਦੇ ਵਿੱਚ ਜਿਹੜਾ ਸਟੋਰ ਕੀਤਾ ਜਾਂਦਾ ਸੀ। ਤੇ ਅੱਜ ਵੀ ਜਿਹੜਾ ਹੈ ਫਾਰਮਾਂ ਦੇ ਉੱਤੇ ਜਾਂ ਜਿਹੜੇ ਪੁਰਾਣੇ ਘਰ ਬਣੇ ਹੋਏ ਨੇ, ਬਕਾਇਦਾ ਉੱਥੇ ਛੋਟੇ ਰੂਪ ਦੇ ਵਿੱਚ ਚੈਂਬਰ ਬਣੇ ਹੋਏ ਨੇ। ਤੇ ਇਹ ਹੈ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਹੈ ਦੁਨੀਆ ਭਰ ਦੇ ਬੀਜਾਂ ਦਾ backup bank Svalbard Global Seed Vault. ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ।